ਸਾਇਤ੍ਰਿਕ ਨੂੰ ਤੋਂ ਗਈ ਸੀ ਉਹ ਮੇਰਾ ਬਿਆਸ ਵਿੱਚ ਸੀ ਔਰ ਅੱਜ ਪੁਲਿਸ ਦੇ ਸਹਿਯੋਗ ਨਾਲ ਉਹ ਵਾਪਸ ਮਿਲ ਗਈ ਹੈ ਸਾਨੂੰ ਵੀ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ 23 ਤੋਂ ਜਿਹੜਾ ਬਿਆਸ ਤੇ ਹੀ ਰਹਿ ਰਹੀ ਸੀ ਹਾਂ ਜੀ ਔਰ ਪਹਿਲੇ ਕਿਤੇ ਗਈ ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ ਦਰਬਾਰ ਸਾਹਿਬ ਤੋਂ ਮੇਰਾ ਬਿਆਸ ਆ ਗਈ ਸੀ ਤੇ ਉੱਥੇ ਚਾਰ ਦਿਨ ਇਹ ਸੇਵਾ ਕਰਦੀ ਰਹੀ ਸੇਵਾ ਪਹਿਲਾਂ ਵਿਰਾਤੇ 골ਡਨ ਟੈਂਪਲ ਨੇ ਸੇਵਾ ਕੀਤੀ ਆ ਤੇ ਜੋ ਉਹਨੇ ਦੱਸਿਆ ਫਿਰ ਉਸ ਤੋਂ ਬਾਅਦ ਇਹਨੇ ਦੇਰਾ ਬਿਆਸੇਵਾ ਕੀਤੀ ਹੈ ਪਰ ਅਸਰੇ ਸਾਨੂੰ ਫੋਨ ਆਇਆ ਸੀ 8 ਵਜੇ ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ ਹੁਣ ਪੁਲਿਸ ਨੇ ਸੰਪਰਕ ਨਾਲ ਹਾਨੂੰ ਮਿਲ ਗਈ ਹੈ ਇਹ ਦੱਸਿਆ ਨੇ ਕਿ ਟੈਨਸ਼ਨ ਸੀ ਕਿ ਇਹ ਕਿਉਂ ਇੰਦਾ ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਨਾ ਮਾਰਕਸ ਦਾ ਨੰਬਰ ਘੱਟ ਸੀ ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਉੱਥੇ ਆਪੇ ਇਹਨੇ ਫੋਨ ਨੰਬਰ ਦਿੱਤਾ ਦੇਰਾ ਬਿਆਸ ਤੇ ਜਾ ਕੇ ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦਿੱਤਾ ਘਰ ਦਾ ਕਿ ਉਹਨੂੰ ਆ ਕੇ ਲੈ ਜਾ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ ਜੀ ਸਰ ਦਾਦੂ ਅੱਜ ਕਿਤੋਂ ਬੀਟਿੰਗ ਮਿਲਦੀ ਹੈ ਤੇ ਅ ਮੇਦੀ 284259 ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਪੁਨੀਤ ਰਾਜ ਜੀ ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਆ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ ਸੋ ਉਹਨਾਂ ਨੇ ਖਤਸਾ ਜਾਰ ਕੀਤਾ ਸੀਗਾ ਉਹਦੀ ਸ਼ਿਫਟ ਨੂੰ ਲੈ ਕੇ ਵੀ ਸੋ ਉਰ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਆ ਅਸੀਂ ਮਕਦਮਾ ਦਰਜ ਕੀਤਾ ਔਰ ਐਸ ਪਰ ਸੀਨੀਅਰਸ ਆਫਿਸਰਸ ਦੀ ਜਿਹੜੀਆਂ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟ੍ਰੇਸ ਕਰਨ ਲਈ ਫੈਮਿਲੀ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਬਰਾਮਦ ਕਰਕੇ ਤੇ ਮਾਪਿਆਂ ਦੇ ਹੱਥ ਓਵਰ ਕਰ ਦਿੱਤਾ ਗਿਆ ਦੱਸੇ ਤੇ ਆ ਜੀ ਕਿੱਥੇ ਕਿੱਥੇ ਲੜਕੀ ਨੂੰ ਪੁੱਛੇਗਾ ਕਿੱਥੇ ਕਿੱਥੇ ਸੀ ਆਹਾਂ ਜੀ ਲੜਕੀ ਦੀ ਸਟੇਟਮੈਂਟ ਲਿਖਿਆ ਜੀ ਉਹ ਥੋੜਾ ਘਰ ਵਿੱਚ ਕੋਈ ਮਨ ਮਟਾਲ ਤੋਂ ਚਲਦੇ ਆ ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅੰਮ੍ਰਿਤਸਰ ਔਰ ਅੰਮ੍ਰਿਤਸਰ ਤੋਂ ਬਾਅਦ ਫੇਰ ਡੇਰਾ ਬਿਆਸ ਚ <laughs> <laughs> और di o una nonna di 6 la